ਪਾਕਿਸਤਾਨ ਤੇ ਪੰਜਾਬ ਨੂੰ ਬੇਸ਼ੱਕ ਵਿੱਚ ਬਾਰਡਰ ਪੈ ਗਿਆ, ਪਰ ਕੁਝ ਨਸਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਨੂੰ ਵੀ ਜੋੜ ਦਿੰਦੀਆਂ। ਸੋ ਤੀਸਰਾ ਇਨਾਮ ਪ੍ਰਾਪਤ ਕੀਤਾ ਜੀ ਸ਼ੋ ਨੰਬਰ ਤਰੇਹਠ ਔਰ ਦੁੱਧ ਦਿੱਤਾ ਸੋਲਾਂ ਕਿਲੋ ਨੌਂ ਸੌ ਅਠਾਈ ਗ੍ਰਾਮ। ਮੱਝਾਂ ਦਾ ਪੂਰਾ ਜ਼ੋਰ ਲੱਗ ਗਿਆ ਵੀ, ਕਿਉਂਕਿ ਉਹਨਾਂ ਦੇ ਵਿੱਚ ਕੋਈ ਹੋਰ ਸਹਾਇਤਾ ਕਰਨ ਵਾਲਾ ਨਹੀਂ ਸੀ। ਹਾਂਜੀ, ਸ਼ੋ ਨੰਬਰ ਇੱਕੀ ਜੀ ਨੇ ਦੂਜਾ ਸਥਾਨ ਪ੍ਰਾਪਤ ਕੀਤਾ ਹੈ ਔਰ ਦੁੱਧ ਦਿੱਤਾ ਅਠਾਰਾਂ ਕਿਲੋ ਛੇ ਸੌ ਅਠਾਸੀ ਗ੍ਰਾਮ। ਔਰ ਸ਼ੋ ਨੰਬਰ ਉਨਤਾਲੀ ਜਿਹਨੇ ਆ ਫੋਰਡ ਛੱਤੀ ਸੌ ਦੀਆਂ ਚਾਬੀਆਂ ਲੈ ਕੇ ਜਾਣੀਆਂ, ਤੇ ਅਸੀਂ ਧੰਨਵਾਦ ਕਰਦੇ ਹਾਂ ਬ੍ਰਦਰਹੁੱਡ ਯੂ ਐਸ ਏ ਵਾਲਿਆਂ ਦਾ, ਜਿਨ੍ਹਾਂ ਨੇ ਇਨਾਮ ਸਪਾਂਸਰ ਕੀਤਾ, ਉਹਨਾਂ ਨੇ ਕੀਤਾ ਜੀ। ਸੋ ਉਹਨਾਂ ਦੇ ਨਾਂ ਤੇ ਵੀ ਤਾੜੀਆਂ ਮਾਰੋ ਯਾਰ। ਸ਼ੋ ਨੰਬਰ ਉਨਤਾਲੀ ਔਰ ਦੁੱਧ ਦਿੱਤਾ ਹੈ ਉੱਨੀ ਕਿਲੋ ਤਿੰਨ ਸੌ ਬਵੰਜਾ ਗ੍ਰਾਮ। ਸੋ ਚੌਥਾ ਇਨਾਮ ਪ੍ਰਾਪਤ ਕੀਤਾ ਜੀ ਸ਼ੋ ਨੰਬਰ ਸੱਠ ਔਰ ਦੁੱਧ ਦਿੱਤਾ ਹੈ ਸੋਲਾਂ ਕਿਲੋ ਨੌਂ ਸੌ ਵੀਹ ਗ੍ਰਾਮ। ਤਾੜੀਆਂ ਯਾਰ ਸਾਰਿਆਂ ਦੇ ਨਾਂ ਤੇ, ਨਾਲੇ ਇਹਦੇ ਨਾਲ ਮੈਂ ਵੀ ਸਾਹ ਲਾ ਲੈਣਾ। ਸ਼ੋ ਨੰਬਰ ਗਿਆਰਾਂ, ਦੁੱਧ ਦਿੱਤਾ ਸੋਲਾਂ ਕਿਲੋ ਅੱਠ ਸੌ ਬਹੱਤਰ ਗ੍ਰਾਮ। ਇਹਦਾ ਪੰਜਵਾਂ ਨੰਬਰ ਸੀ। ਛੇਵਾਂ ਨੰਬਰ ਹੈ ਜੀ ਸ਼ੋ ਨੰਬਰ ਉਣੰਜਾ, ਦੁੱਧ ਦਿੱਤਾ ਹੈ ਸੋਲਾਂ ਕਿਲੋ ਇੱਕ ਸੌ ਬਾਨਵੇਂ ਗ੍ਰਾਮ। ਸ਼ੋ ਨੰਬਰ ਚੌਵੀ, ਦੁੱਧ ਦਿੱਤਾ ਹੈ ਪੰਦਰਾਂ ਕਿਲੋ ਅੱਠ ਸੌ ਛਿਆਨਵੇਂ ਗ੍ਰਾਮ।
ਫੜਾਵਾਂਗੇ ਵੀਰੇ, ਦੋ ਮਿੰਟ ਰੁਕ ਜਾ।
ਸ਼ੋ ਨੰਬਰ ਨੌਂ ਔਰ ਪੋਜੀਸ਼ਨ ਹੈ ਅੱਠਵੀਂ, ਦੁੱਧ ਦਿੱਤਾ ਹੈ ਪੰਦਰਾਂ ਕਿਲੋ ਚਾਰ ਸੌ ਛਪੰਜਾ ਗ੍ਰਾਮ। ਔਰ ਸ਼ੋ ਨੰਬਰ ਚਾਲੀ, ਦੁੱਧ ਦਿੱਤਾ ਹੈ ਚੌਦਾਂ ਕਿਲੋ ਚਾਰ ਸੌ ਅੱਠ ਸੌ ਚੌਂਹਠ ਗ੍ਰਾਮ।
ਹਾਂਜੀ, ਨੀਲੀ ਰਾਵੀ ਰਿੰਗ ਦੇ ਵਿੱਚ ਛੇ ਮਹੀਨਿਆਂ ਦੀਆਂ ਕੱਟੀਆਂ ਲੈ ਕੇ ਪਹੁੰਚੋ ਜੀ। ਛੇ ਮਹੀਨੇ ਵਾਲੇ ਕੱਟੇ ਵੀ ਲਿਆਓ। ਇਹ ਦਸ ਮਿੰਟ ਦਾ ਟਾਈਮ ਦਿੱਤਾ ਜਾਂਦਾ, ਜੇ ਨਾ ਪਹੁੰਚੇ ਤਾਂ ਜਿੰਨੇ ਜਾਨਵਰ ਅੰਦਰ ਹੈਗੇ ਆ ਉਹਨਾਂ ਦਾ ਮੁਕਾਬਲਾ ਕਰਕੇ ਰਿੰਗ ਸਮਾਪਤ ਕੀਤੀ ਜਾਊਗੀ।
ਹਾਂਜੀ,
ਦਸ ਮਿੰਟ ਆਖਰੀ ਕਾਲ।
ਸੋ ਦਸਵਾਂ ਸਥਾਨ ਪ੍ਰਾਪਤ ਕੀਤਾ ਹੈ ਸ਼ੋ ਨੰਬਰ ਅਠੱਤੀ ਔਰ ਦੁੱਧ ਦਿੱਤਾ ਹੈ ਚੌਦਾਂ ਕਿਲੋ ਸੋਲਾਂ ਗ੍ਰਾਮ। ਸੋ ਇੱਕ ਤਾੜੀ ਸਾਰਿਆਂ ਦੇ ਨਾਮ ਤੇ ਨੀਲੀ ਰਾਵੀ ਵਾਲਿਆਂ ਦੇ ਮਾਰ ਦਿਓ, ਪਹਿਲੇ ਤੋਂ ਲੈ ਕੇ ਦਸਵੇਂ ਤੱਕ, ਤਾਂ ਕਿ ਹੌਸਲਾ ਅਫਜ਼ਾਈ ਹੋਵੇ। ਜਿਵੇਂ ਸਾਡੇ ਕੋਲ ਨਾਮ ਇਹਨਾਂ ਦੇ ਆ ਗਏ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਦੇ ਆਧਾਰ ਕਾਰਡ ਵਗੈਰਾ ਲੈ ਕੇ ਆਪਣਾ ਪੱਕਾ ਐਡਰੈਸ ਦੇ ਦਿਓ ਜੀ।
ਹਾਂਜੀ, ਇਹ ਗ੍ਰੇਡਡ ਮੱਝਾਂ ਦਾ ਜਿਹੜਾ ਮੁਕਾਬਲਾ ਹੋਇਆ ਸੀ, ਗ੍ਰੇਡਡ ਮੱਝਾਂ ਉਹ ਹੁੰਦੀਆਂ ਜਿਹੜੀਆਂ ਟਰੂ ਟੂ ਬਰੀਡ ਨਹੀਂ ਹੁੰਦੀਆਂ ਗੀਆਂ, ਥੋੜਾ ਬਹੁਤਾ ਰਲਗੱਡ ਹੋ ਜਾਂਦਾ ਉਹਦੇ ਵਿੱਚ। ਸੋ ਚੁਆਈ।
ਕਰੋ ਜੀ ਬਾਈ ਜੀ, ਇੱਕ ਸਾਲ ਵਾਲੇ ਕੱਟੇ ਤੇ ਕੱਟੀਆਂ ਵੀ ਲਿਆਓ, ਕਿਉਂਕਿ ਨੀਲੀ ਰਾਵੀ ਦੀ ਗਿਣਤੀ ਘੱਟ ਆ। ਜਿਹੜੇ ਸਾਲ ਵਾਲੇ ਕੱਟੇ ਕੱਟੀਆਂ ਨੇ ਉਹ ਵੀ ਲੈ ਕੇ ਪਹੁੰਚੋ। ਸਾਲ ਵਾਲੇ ਕੱਟੇ ਕੱਟੀਆਂ ਵੀ ਰਿੰਗ ਨੰਬਰ ਦੋ ਦੇ ਵਿੱਚ ਲੈ ਕੇ ਪਹੁੰਚੋ ਨੀਲੀ ਰਾਵੀ ਦੇ।
ਹਾਂਜੀ, ਬੋਰ ਵਾਲੇ ਰਿੰਗ ਦੇ ਵਿੱਚ ਵੀ ਸਾਲ ਤੱਕ ਲਿਆਓ ਸਾਰੇ ਜਾਨਵਰ ਆਪਣੇ। ਹਾਂਜੀ, ਸੋ ਇਹ ਜਿਹੜਾ ਰਿਜ਼ਲਟ ਤੀਸਰਾ ਨੰਬਰ ਪ੍ਰਾਪਤ ਕੀਤਾ ਜੀ ਗ੍ਰੇਡਡ ਦੇ ਵਿੱਚ, ਸ਼ੋ ਨੰਬਰ ਬੱਤੀ, ਦੁੱਧ ਦਿੱਤਾ ਹੈ ਸੋਲਾਂ ਕਿਲੋ ਚੌਵੀ ਗ੍ਰਾਮ। ਕਾਇਮ ਹੋ ਜਾਓ, ਕੰਮ ਥੋੜਾ ਹੀ ਰਹਿ ਗਿਆ, ਤਾੜੀਆਂ ਨਾ ਮੁੱਕ ਜਾਣ ਥੋੜੀਆਂ। ਸ਼ੋ ਨੰਬਰ ਚੌਂਹਠ, ਦੁੱਧ ਦਿੱਤਾ ਹੈ ਸਤਾਰਾਂ ਕਿਲੋ ਇੱਕ ਸੌ ਛਿਹੱਤਰ ਗ੍ਰਾਮ। ਸ਼ੋ ਨੰਬਰ ਪੰਤਾਲੀ, ਦੁੱਧ ਦਿੱਤਾ ਹੈ ਵੀਹ ਕਿਲੋ ਛੇ ਸੌ ਬਹੱਤਰ ਗ੍ਰਾਮ।
ਹਾਂ ਵੀ ਨਜ਼ਾਰਾ ਲੈ ਲੂੰਗਾ ਉਹਨੇ ਨਾਮ ਤਾਂ ਘੱਟ।
ਔਰ ਇੱਕ ਤੁਹਾਨੂੰ ਮੈਂ ਹੋਰ ਦੱਸ ਦਿਆਂ ਜਿਹੜਾ ਮੈਂ ਰਹਿ ਗਿਆ ਸੀ, ਸੌਰੀ, ਕਿ ਇੱਕ ਬਰੈਕਟਡ ਆ ਗਏ ਸੀ ਜੀ, ਦੋ ਬਰਾਬਰ ਦੇ ਆ ਗਏ। ਸ਼ੋ ਨੰਬਰ ਪੈਂਤੀ, ਜਿਹਨੇ ਸੋਲਾਂ ਕਿਲੋ ਚੌਵੀ ਗ੍ਰਾਮ ਉਹਨਾਂ ਬਰਾਬਰ ਦਾ ਹੀ ਦੁੱਧ ਦਿੱਤਾ। ਸੋ ਤਿੰਨ ਪੋਜੀਸ਼ਨਾਂ ਤੱਕ ਜਾਨਵਰ ਸਾਡੇ ਕੋਲੇ ਚਾਰ ਹੋ ਗਏ, ਤੀਜੀ ਪੋਜੀਸ਼ਨ ਦੇ ਦੋ ਆ ਗਏ, ਪਰ ਇਨਾਮ ਜਿਹੜਾ ਉਹਨਾਂ ਨੂੰ ਤੀਜੀ ਪੋਜੀਸ਼ਨ ਵਾਲਾ ਹੀ ਦਿੱਤਾ ਜਾਊਗਾ। ਔਰ ਚੌਥੀ ਪੋਜੀਸ਼ਨ ਲਈ ਹੈ ਜੀ ਸ਼ੋ ਨੰਬਰ ਇਕੱਤੀ, ਦੁੱਧ ਦਿੱਤਾ ਪੰਦਰਾਂ ਕਿਲੋ ਅੱਠ ਸੌ ਗ੍ਰਾਮ। ਔਰ ਸ਼ੋ ਨੰਬਰ ਤੇਈ, ਜਿਨ੍ਹਾਂ ਨੇ ਦੁੱਧ, ਜਿਹਦੀ ਬਾਈ ਨੇ ਦੁੱਧ ਦਿੱਤਾ ਪੰਦਰਾਂ ਕਿਲੋ ਤਿੰਨ ਸੌ ਬਹੱਤਰ ਗ੍ਰਾਮ। ਸੋ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਬਰਨਾਲਾ ਸਾਡੇ ਵਿੱਚ ਨੇ, ਨਾਲ ਉਹਨਾਂ ਡਾਕਟਰ ਸਾਹਿਬ ਦੀ ਟੀਵੀ ਸਾਰਿਆਂ ਨੂੰ ਜੀ ਆਇਆਂ ਆਖਦੇ ਆ। ਸੋ ਸਾਰਿਆਂ ਦੀਆਂ ਤਾੜੀਆਂ ਮਾਰੋ ਯਾਰ, ਤਾਂ ਕਿ ਉਹਨਾਂ ਨੂੰ ਹੌਸਲਾ ਅਫਜ਼ਾਈ ਹੋਵੇ, ਕਿਉਂਕਿ ਮੱਝਾਂ ਦਾ ਜਿੰਨਾ ਜ਼ੋਰ ਲੱਗਦਾ ਨਾ, ਉਹਨਾਂ ਬੰਦਾ ਆਪਦੇ ਜਵਾਕਾਂ ਤੇ ਜ਼ੋਰ ਨਹੀਂ ਲਾਉਂਦਾ, ਮੈਨੂੰ ਪਤਾ ਇਹ ਮੱਝਾਂ ਦਾ।
ਬਾਈ ਜੀ, ਛੇ ਮਹੀਨੇ ਵਾਲੇ ਕੱਟੇ ਤੇ ਕੱਟੀਆਂ ਲਾਈਨ ਅਪ ਹੋ ਚੁੱਕਾ।
ਮਿਹਰਬਾਨੀ ਜੀ।
ਜਿਹੜਾ ਭਰਾ ਇਸ ਤੋਂ ਬਾਅਦ ਰਹਿ ਗਿਆ, ਪੰਜ ਮਿੰਟ ਤੋਂ ਬਾਅਦ ਉਹਦੀ ਐਂਟਰੀ ਹੋਊਗੀ। ਪੰਜ ਮਿੰਟਾਂ ਦੇ ਵਿੱਚ ਵਿੱਚ ਰਿੰਗ ਦੇ ਵਿੱਚ ਪਹੁੰਚੋ।
ਆ ਹੋ ਗਿਆ ਜੀ ਬਸ। ਆ ਦੂਜੇ ਕੱਟੋ ਜੀ। ਇਹ ਕਿਹੜੀਆਂ ਨੇ ਝੋਟੀਆਂ ਜੀ? ਦੋ ਦੰਦ ਆ ਗਈ ਜੀ ਮੁਰਰਾ, ਦੋ ਦੰਦ ਮੋਹਰਾ ਜੀ। ਆ ਨੀਲੀ ਰਾਵੀ ਆ ਗਈ ਨੀਚੇ।
ਹਾਂਜੀ, ਬਾਈ ਪੱਕੂ ਸੰਧੂ ਜੀ, ਜਿਨ੍ਹਾਂ ਦਾ ਬਹੁਤ ਹੀ ਵੱਡਾ ਨਾਮ ਹੈ ਨੀਲੀ ਰਾਵੀ ਦੇ ਵਿੱਚ, ਉਹ ਵੀ ਸਾਡੇ ਮੇਲੇ 'ਚ ਆਏ ਆ। ਉਹਨਾਂ ਦੇ ਨਾਂ ਤੇ ਵੀ ਤਾੜੀਆਂ ਮਾਰੋ ਯਾਰ। ਸਾਨੂੰ ਪਤਾ ਹੈ ਵੀ ਨੀਲੀ ਰਾਵੀ ਦੇ ਮੇਲੇ ਇਹ ਬੰਦੇ ਨਹੀਂ ਲੱਗਣ ਲਾਏ ਆ।
ਹਾਂਜੀ, ਸਾਲ ਵਾਲੇ ਨੀਲੀ ਰਾਵੀ ਕੱਟੇ ਤੇ ਕੱਟੀਆਂ ਲੈ ਕੇ ਵੀ ਪਹੁੰਚੋ। ਸਾਲ ਵਾਲੇ ਨੀਲੀ ਰਾਵੀ ਕੱਟੇ ਤੇ ਕੱਟੀਆਂ ਲੈ ਕੇ ਪਹੁੰਚੋ ਰਿੰਗ ਦੇ ਵਿੱਚ।
ਇੱਕ ਅਸੀਂ ਨਾ ਚੁਆਈ ਕਰਾਈ ਸੀ ਵੱਖਰੀ, ਵੀ ਬੇਸ਼ੱਕ ਜੇ ਮੱਝਾਂ ਨਹੀਂ ਬੜੀਆਂ ਗਿਆ ਤੇ ਉਹ ਦੋ ਦੰਦ ਹੈ, ਤਾਂ ਵੀ ਜਾਨਵਰ ਸੂਈ।